क्या नाम है आपका?
रविंद्र नाम है, बिहार से आए हैं।
रविंद्र, आप बाहर से लेबर का कम क्यों आ रही है?
यहाँ तो बहुत दिनों से हम लोग आ रहे थे, लेकिन इस बार चालीस बंदा पहले आते थे, अभी दो तीन बंदा आ पाए हैं।
क्या कारण है कम आने का?
अब डर का माहौल है कि वहाँ पे मारपीट हो रहा है, एक डर से बैठ गई वहाँ।
बात बात हुई होगी आपकी अपने साथियों के साथ, क्या बोला?
बात हो रहा है, लेकिन वो लोग बोल रहा है कि वहाँ पे मारपीट करेगा, इसीलिए बोल रहा है वहाँ पे माहौल अगर पूरा शांत हो जाए उसके बाद हम लोग आएंगे।
अच्छा, कितने बंदे आते हैं पहले आपके साथ और इस बार कितने बंदे आए हैं?
पहले तो चालीस पचास बंदे आते थे, अभी दो तीन बंदा बस आए।
अच्छा, तो बुला रहे हो उनको, बता रहे हो कि यहाँ पे ठीक है, क्या बोल रहे हैं?
बता तो रहा हूँ, लेकिन वो लोग बोल रहा है नहीं, मैं देख रहा हूँ, न्यूज में देख रहा हूँ कि वहाँ पे बहुत बिहारियों के साथ मारपीट ऐसे कर रहा है, तो डर का माहौल है।
अभी आप क्या बोलना चाहोगे, यहाँ पे माहौल शांत है? अभी आप कितने दिन हो गए आए को?
अभी तो हम लोग हमको महसूस हो रहा है कि माहौल शांत है, लेकिन उनमें डर का माहौल है, तो उनको समझाना पड़ेगा।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਕੁਲਦੀਪ ਕੁਮਾਰ ਜੀ।
ਭਾਈ, ਅਨਾਜ ਮੰਡੀ ਦੇ ਵਿੱਚ ਲੇਬਰ ਦੀ ਕਮੀ ਆ ਰਹੀ ਹੈ, ਪ੍ਰਵਾਸੀ ਲੇਬਰ ਦੀ ਕਿੰਨੀ ਕੁ ਕਮੀ ਹੈ ਤੇ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ ਇਸ ਨਾਲ?
ਸਾਨੂੰ ਤਾਂ ਸਾਰੀਆਂ ਪ੍ਰੋਬਲਮਾਂ ਨੇ ਜੀ। ਸਾਡਾ ਜਿਵੇਂ ਮੈਨੂੰ ਮੰਡੀ ਦੇ ਵਿੱਚ ਪੱਚੀ ਛੱਬੀ ਬੰਦਿਆਂ ਦੀ ਲੋੜ ਹੁੰਦੀ ਹੈਗੀ, ਮੇਰੇ ਕੋਲ ਸਿਰਫ ਫਿਲਹਾਲ ਇੱਕ ਬੰਦਾ ਹੈਗਾ, ਇੱਕ ਠੇਕੇਦਾਰ ਹੈ, ਇੱਕ ਉਹਦੇ ਨਾਲ ਬਿਹਾਰੀ ਹੈਗਾ ਪ੍ਰਵਾਸੀ। ਸਾਨੂੰ ਐ ਮੰਨ ਕੇ ਚਲੋ ਪੰਦਰਾਂ ਸੋਲਾਂ ਮੈਨੂੰ ਸੈਂਟਰ ਦੇ ਵਿੱਚ ਲੋੜ ਪੈਂਦੀ ਹੈ ਜੀ, ਬਾਰਾਂ ਤੇਰਾਂ ਬੰਦੇ ਮੈਂ ਸੰਗਰੂਰ ਮੰਡੀ ਵਾਸਤੇ ਰੱਖਦਾ ਹੈਗਾ। ਫਿਲਹਾਲ ਲੇਬਰ ਹੀ ਨਹੀਂ ਆ ਰਹੀ, ਦੋ ਇਧਰੋਂ ਫੜਦੇ ਹਾਂ, ਦੋ ਉਧਰੋਂ ਫੜ ਕੇ ਕਦੇ ਦਿਹਾੜੀ ਲਾ ਕੇ ਕੰਮ ਚਲਾ ਰਹੇ ਹਾਂਗੇ। ਸਾਨੂੰ ਸਾਰੀਆਂ ਦਿੱਕਤਾਂ ਨੇ।
ਜਿਸ ਤਰੀਕੇ ਨਾਲ ਮਾਹੌਲ ਆ, ਕਹਿੰਦੇ ਪ੍ਰਵਾਸੀਆਂ ਨੂੰ ਪੰਜਾਬ ਤੋਂ, ਪ੍ਰਵਾਸੀਆਂ ਤੋਂ ਬਿਨਾਂ ਤੁਹਾਡਾ ਕੰਮ ਚੱਲੂ ਜਾਂ ਨਹੀਂ ਚੱਲੂ?
ਬਿਲਕੁਲ ਨਹੀਂ ਚੱਲਣਾ ਜੀ, ਹਜੇ ਤਾਂ ਜੀਰੀ ਦੀ ਸ਼ੁਰੂਆਤ ਹੈ ਜੀ। ਇਹ ਤਾਂ ਇੱਕ ਟਾਮੀ ਟਾਮੀ ਢੇਰੀ ਆਈ ਹੈ, ਕਿਤੇ ਇੱਕ ਆ ਗਈਆਂ ਢੇਰੀਆਂ, ਕਿਤੇ ਦੋ ਆ ਗਈਆਂ। ਜਦੋਂ ਜ਼ੋਰ ਪੈਣਾ ਜਾਂ ਸੀਜ਼ਨ ਨੇ ਪੂਰਾ ਜ਼ੋਰ ਫੜਨਾ ਹੈਗਾ, ਲੇਬਰ ਤੋਂ ਬਿਨਾਂ ਤਾਂ ਗਾ- ਡੇ- ਹੱਲ ਹੀ ਨਹੀਂ ਹੋਣਾ ਸਾਡਾ ਜੀ। ਸਾਡਾ ਲਾਹੁਣ ਤੋਂ ਲੈ ਕੇ ਝਾੜਨਾ, ਸਫਾਈ ਕਰਨੀ, ਤੋਲਣਾ, ਲੋਡਿੰਗ ਕਰਨਾ, ਸਾਰਾ ਸਾਡਾ ਤਾਂ ਲੇਬਰ ਦੇ ਸਿਰ ਤੇ ਚੱਲਦਾ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸ਼ਿਸ਼ਨ ਕੁਮਾਰ।
ਕਿਸ਼ਨ ਜੀ, ਇਸ ਵਾਰ ਪ੍ਰਵਾਸੀ ਲੇਬਰ ਦੀ ਕਮੀ ਕਿੰਨੀ ਕੁ ਦੇਖਣ ਨੂੰ ਮਿਲ ਰਹੀ ਆ ਤੇ ਉਹਦੇ ਵਿੱਚ ਤੁਹਾਡਾ ਕੀ ਨੁਕਸਾਨ ਹੋਊ?
ਦੇਖੋ ਜੀ, ਹਾਲੇ ਤੱਕ ਤਾਂ ਇਹ ਕਮੀ ਹੀ ਕਮੀ ਹੈ, ਕਿਉਂਕਿ ਸਾਨੂੰ ਜਿਵੇਂ ਮੇਰੀ ਦੁਕਾਨ ਦੀ ਮੈਂ ਗੱਲ ਕਰਾਂ, ਮੈਨੂੰ ਚਾਲੀ ਬੰਦਿਆਂ ਦੀ ਲੋੜ ਹੁੰਦੀ ਹੈ ਲਗਭਗ ਆਏ ਵਾਰੀ। ਇਸ ਵਾਰ ਮੇਰੇ ਕੋਲ ਹਲੇ ਅੱਠ ਬੰਦੇ ਪਹੁੰਚੇ ਨੇ। ਜੇ ਲੇਬਰ ਨਹੀਂ ਆਉਂਦੀ ਤਾਂ ਸਾਡਾ ਤਾਂ ਕੰਮ ਹੀ ਨਹੀਂ ਚੱਲਣਾ ਕਿਸੇ ਤਰ੍ਹਾਂ ਦਾ ਵੀ। ਸਾਨੂੰ ਤਾਂ ਬੜੀ ਬਹੁਤ ਜ਼ਿਆਦਾ ਦਿੱਕਤ ਆਉਣੀ ਹੈ। ਸਾਡਾ ਤਾਂ ਸਾਰਾ ਕੰਮ ਹੀ ਜੋ ਸਾਰੇ ਆੜ੍ਹਤੀਆਂ ਦਾ, ਸਾਡੀ ਮੰਡੀ ਸੰਗਰੂਰ ਦਾ ਸਪੈਸ਼ਲੀ ਮੈਂ ਕਹੂੰਗਾ ਕਿ ਇਹਨਾਂ ਦੀ ਡਿਪੈਂਡੈਂਟ ਹੈ। ਸਾਡੇ ਕੋਲੇ ਦੇਸੀ ਜਿਹੜੀ ਲੇਬਰ ਹੈ, ਲੋਕਲ ਲੇਬਰ ਹੈ, ਉਹ ਤਾਂ ਇੱਕ ਵੀ ਨਹੀਂ ਹੋਣੀ, ਕਿਸੇ ਕੋਲ ਦੋ ਬੰਦੇ ਨਹੀਂ ਹੋਣੇ। ਹੁਣ ਜਿਹਨੂੰ ਚਾਲੀ ਦੀ ਲੋੜ ਹੈ, ਪੰਜਾਹ ਦੀ ਲੋੜ ਹੈ, ਸਭ ਬਾਹਰੋਂ ਬੰਦੇ ਆਉਣਗੇ ਜੀ।
ਕਿਹੜਾ ਕਿਹੜਾ ਕੰਮ ਆ ਜਿਹੜਾ ਲੇਬਰ ਨੇ ਕਰਨਾ ਹੁੰਦਾ ਤੇ ਅਗਰ ਉਹ ਨਹੀਂ ਘਟੂਗੀ ਤਾਂ ਤੁਹਾਨੂੰ ਕੀ ਦਿੱਕਤ ਆਊਗੀ ਲਿਫਟਿੰਗ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ?
ਦੇਖੋ, ਸਾਡੇ A to Z ਕੰਮ ਜਿੰਨੇ ਸਾਡੇ ਆੜ੍ਹਤ ਦੇ ਨੇ, ਦੇਖੋ ਸ਼ੁਰੂ ਤੋਂ ਲੈ ਕੇ ਜੋ ਕਿਸਾਨ ਜੀ ਸਾਡੇ ਕੋਲ ਲੈ ਕੇ ਆਉਂਦੇ ਨੇ, ਕੋਈ ਵੀ ਫਾਰਮਰ ਲੈ ਕੇ ਆਉਂਦਾ ਹੈ, ਉਹਨੂੰ ਗੱਡੀ ਚੋਂ ਉਤਾਰਨਾ, ਉਹਦੀ ਟਰਾਲੀ ਚੋਂ ਉਤਾਰਨਾ, ਅਨਲੋਡਿੰਗ ਕਰਨੀ, ਉਸ ਤੋਂ ਬਾਅਦ ਉਹਨੂੰ ਆਪਣੀ ਮਸ਼ੀਨ ਲਗਾ ਕੇ ਸਫਾਈ ਕਰਨੀ ਉਹਦੀ, ਗ੍ਰੇਨ ਕਲੀਨਰ ਰਾਹੀਂ। ਉਸ ਤੋਂ ਬਾਅਦ ਬੋਲੀ ਹੋ ਜਾਂਦੀ ਹੈ, ਬੋਲੀ ਵੇਲੇ ਵੀ ਪੱਟ ਪਟਾਈ ਉਹਦੀ ਕਰਨੀ ਹੈ। ਉਸ ਤੋਂ ਬਾਅਦ ਉਹਨੂੰ ਪੈਕ ਕਰਨਾ ਬੋਰੀਆਂ ਦੇ ਵਿੱਚ, ਪੈਕ ਕਰਨ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਦੇ ਗ- ਜੋ ਪਰਚੇਜਰ ਨੇ ਉਹਨਾਂ ਦੇ ਟਰੱਕਾਂ ਵਿੱਚ ਜਾਂ ਉਹਨਾਂ ਦੇ ਗੱਡੀਆਂ ਵਿੱਚ ਲੋਡ ਕਰਨਾ। ਇੱਥੋਂ ਤੱਕ ਕੰਮ ਹੈ। ਸਾਡੀ ਜਿਹੜੀ ਸਾਡੀ ਪਰਚੇ ਆਪਣੀ ਲੇਬਰ ਹੈ, ਉਹ ਕੰਮ ਸਾਰਾ ਇਹਨਾਂ ਦਾ ਹੈ।
ਤੁਹਾਡੀ ਗੱਲਬਾਤ ਹੋ ਰਹੀ ਹੋਣੀ ਕਈ ਵਾਰ, ਤੁਹਾਡੇ ਸੰਪਰਕ ਨੰਬਰ ਤੋਂ ਹੋਣੇ, ਕਿਉਂਕਿ ਹਰ ਸਾਲ ਉਹੀ ਹੁੰਦੇ ਨੇ। ਕੀ ਜਵਾਬ ਮਿਲਦਾ ਜੀ?
ਹਾਂ, ਹਲੇ ਉਹ ਕਹਿੰਦੇ ਦੇਖਦੇ ਹਾਂ ਜੀ, ਦੇਖਦੇ ਹਾਂ ਜੀ। ਸਾਡੇ ਮੇਰੇ ਆਪਣੇ ਨੇ ਜੋ ਮੇਰਾ ਠੇਕੇਦਾਰ ਹੈ, ਮੇਰੀ ਉਹਦੇ ਨਾਲ ਪਰਸੋਂ ਗੱਲ ਹੋਈ ਹੈ, ਹਲੇ ਦੇਖਦੇ ਹਾਂ ਜੀ। ਸਾਡੇ ਨਾਲ ਸਾਡੇ ਤੇ ਜੀ ਉਹ ਸਾਨੂੰ ਕੋਈ ਮਾਰਨ ਨਾ ਪਏ, ਸਾਨੂੰ ਐ ਨਾ ਪੈ ਜੇ ਜੀ, ਮਤਲਬ ਉਸ ਗੱਲ ਤੋਂ ਥੋੜਾ ਡਰ ਡਰੇ ਤਾਂ ਹੋਏ ਨੇ। ਪਰ ਉਹਨਾਂ ਨੂੰ ਮੈਂ ਆਪਦੇ ਤੌਰ ਤੇ ਕਿਹਾ ਵੀ ਤੁਹਾਨੂੰ ਕੋਈ ਮਾਰਨ ਨਹੀਂ ਪੈਂਦਾ, ਤੁਹਾਡੀ ਸਿਕਿਉਰਿਟੀ ਲਈ ਮੈਂ ਖੁਦ ਜ਼ਿੰਮੇਵਾਰ ਹੋਊਂਗਾ, ਮੈਂ ਤੁਹਾਨੂੰ ਲਿਖ ਕੇ ਲੈ ਲਊ, ਪਰ ਮੇਰੇ ਕੋਲ ਆਓ, ਕਿਉਂਕਿ ਜੇ ਮੇਰੇ ਕੋਲ ਨਹੀਂ ਆਉਂਦੇ ਤਾਂ ਮੇਰਾ ਕੰਮ ਸਾਰਾ ਰੁਕ ਜੂਗਾ, ਉਹਨਾਂ ਬਿਨਾਂ ਕੰਮ ਨਹੀਂ ਚੱਲਣਾ। ਜਿਹੜੀ ਪੰਜਾਬ ਦੀ ਲੇਬਰ ਹੈ, ਇਹ ਤਾਂ ਨੌਂ ਤੋਂ ਪੰਜ ਵਾਲੀ ਹੈ ਸਾਡੀ, ਪਰ ਉਹ ਵਿਚਾਰੇ ਸਵੇਰੇ ਛੇ ਵਜੇ ਅਸੀਂ ਉਹਨਾਂ ਦੇ ਇਕੱਠੀ ਪਾ ਲੈਣੇ ਆ ਤੇ ਰਾਤ ਨੂੰ ਗਿਆਰਾਂ ਹੀ ਵੱਜ ਜਾਣ, ਰਾਤ ਨੂੰ ਬਾਰਾਂ ਹੀ ਵੱਜ ਜਾਣ, ਸਾਢੇ ਗਿਆਰਾਂ ਦਾ ਕਨਫਰਮ ਹੈ ਸਾਡਾ ਰੋਜ਼ ਦਾ ਕੰਮ, ਵੀ ਸਾਢੇ ਗਿਆਰਾਂ ਵਜੇ ਦਾ ਕੰਮ ਕਰਦੇ ਨੇ ਉਹ। ਤੇ ਸਾਡੇ ਵਾਲੇ, ਲੇਕਿਨ ਸਾਡੇ ਪੰਜਾਬ ਵਾਲੇ, ਚਲੋ ਮੈਂ ਨਹੀਂ ਕਹਿੰਦਾ ਵੀ ਗ- ਗਲਤ ਕੌਣ ਹੈ, ਠੀਕ ਕੌਣ ਹੈ ਇੱਥੇ, ਲੇਕਿਨ ਸਾਡੇ ਪੰਜਾਬ ਦੀ ਲੇਬਰ ਉਹਨਾਂ ਉਹਨਾਂ ਜਿਹੜਾ ਕੰਮ ਜਿਸ ਲੈਵਲ ਤੇ ਕੰਮ ਉਹ ਕਰ ਦਿੰਦੇ ਨੇ, ਉਸ ਲੈਵਲ ਤੇ ਕੰਮ ਨਹੀਂ ਕਰਦੀ।
ਕੀ ਨਾਮ ਹੈ ਤੁਹਾਡਾ? ਡੈਜ਼ਿਗਨੇਸ਼ਨ ਕੀ ਹੈ? ਕੌਣ ਹੋ?
ਮੇਰਾ ਨਾਂ ਜੀ ਰਾਜ ਕੁਮਾਰ ਰਾਜੂ ਹੈ, ਮਜ਼ਦੂਰ ਯੂਨੀਅਨ ਪ੍ਰਧਾਨ, ਦਾਣਾ ਮੰਡੀ ਸੰਗਰੂਰ।
ਰਾਜੂ ਜੀ, ਅਗਰ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰੀਏ, ਕਿੰਨੀ ਕੁ ਘਾਟ ਹੈ ਇਸ ਵਾਰ? ਪਿਛਲੀ ਵਾਰ ਕਿੰਨੇ ਬੰਦੇ ਆਉਂਦੇ ਸੀ ਤੇ ਇਸ ਵਾਰ ਹੁਣ ਤੱਕ ਕਿੰਨੇ ਬੰਦੇ ਆਏ ਨੇ?
ਦੇਖੋ ਜੀ, ਸਾਡੀ ਮੰਡੀ ਦੇ ਵਿੱਚ ਘੱਟੋ ਘੱਟ ਹੀ ਪੰਜ ਹਜ਼ਾਰ ਲੇਬਰ ਪ੍ਰਵਾਸੀ ਮਜ਼ਦੂਰ ਬਾਹਰੋਂ ਆਉਂਦਾ ਸੀਗਾ, ਉਹ ਕਿ ਐਤਕੀ ਹਾਲੇ ਤੱਕ ਢਾਈ ਤਿੰਨ ਸੌ ਬੰਦਾ ਪਹੁੰਚਿਆਗਾ। ਇੱਕ ਦੁਕਾਨ ਤੇ ਦੋ ਬੰਦੇ ਜਾਂ ਤਿੰਨ ਬੰਦੇ, ਚਾਰ ਬੰਦੇ ਮਸਾਂ ਪਹੁੰਚਦੇ। ਕਈ ਦੁਕਾਨਾਂ ਤਾਂ ਇੱਕ ਵੀ ਲੇਬਰ ਵੀ ਨਹੀਂ ਹੈਗੀ। ਮੈਂ ਇੱਕ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਬਿਹਾਰ ਤੋਂ ਫੋ- ਫੋਨ ਕਰ ਰਹੇ ਨੇ ਬੰਦੇ, ਉਹ ਭੇਜਦੇ ਨੇ ਨੰਬਰਦਾਰ, ਉਹ ਰਸਤੇ 'ਚ ਗੱਲਾਂ ਸੁਣ ਕੇ, ਮੋਬਾਈਲ ਤੇ ਦੇਖ ਕੇ ਜਾਂ ਜੋ ਵੀ ਹੈ, ਡਰਦੇ ਮਾਰੇ ਬਾਹਰ ਵਾਪਸ ਭੱਜ ਰਹੇ ਨੇ। ਉਹ ਆਪਣੇ ਬਿਹਾਰ ਨੂੰ ਵਾਪਸ ਭੱਜ ਰਹੇ ਵੀ ਪੰਜਾਬ ਦੇ ਵਿੱਚ ਸਾਨੂੰ ਖਤਰਾ, ਉਹ ਇਹ ਗੱਲਾਂ ਸਾਨੂੰ ਕਰ ਰਹੇ ਨੇ। ਆ ਉੱਥੋਂ ਮੈਨੂੰ ਬਹੁਤ ਨੰਬਰਦਾਰ ਬਾਹਰੋਂ ਫੋਨ ਕਰ ਰਹੇ ਨੇ, ਪ੍ਰਧਾਨ ਜੀ ਕਿਵੇਂ ਹੈ, ਵੀ ਪੰਜਾਬ ਦੇ ਵਿੱਚ ਤਾਂ ਮਾਹੌਲ ਬਹੁਤ ਖਰਾਬ ਹੈ, ਵੀ ਬਿਹਾਰੀ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਪਰ ਅਸੀਂ ਉਹਨਾਂ ਨੂੰ ਬਹੁਤ ਭਰੋਸਾ ਦਿਵਾ ਰਹੇ ਹਾਂ ਵੀ ਪੰਜਾਬ 'ਚ ਕੋਈ ਖਤਰਾ ਨਹੀਂ, ਤੁਸੀਂ ਬੇਝਿਜਕ ਹੋ ਕੇ ਆਓ।
ਅਗਰ ਨਹੀਂ ਆਉਂਦੇ ਪ੍ਰਵਾਸੀ ਮਜ਼ਦੂਰ ਤਾਂ ਕਿੰਨਾ ਕੁ ਫਰਕ ਪਊਗਾ? ਕੰਮ ਦਾ ਕਿੰਨਾ ਕੁ ਪ੍ਰੈਸ਼ਰ ਵਧੂਗਾ?
ਦੇਖੋ ਜੀ, ਕੰਮ ਦਾ ਤਾਂ ਪਊਗਾ, ਕੰਮ ਦਾ ਦੇਖੋ ਜੀ, ਪ੍ਰਵਾਸੀ ਮਜ਼ਦੂਰਾਂ ਬਗੈਰ ਕੰਮ ਤਾਂ ਚੱਲਦਾ ਨਹੀਂਗਾ, ਕਿਉਂਕਿ ਜਿਹੜਾ ਸਾਡਾ ਕੰਮ ਹੈ, ਅਸੀਂ ਤੜਕੇ ਛੇ ਵਜੇ ਤੋਂ ਲੱਗ ਕੇ ਰਾਤ ਨੂੰ ਸਾਡਾ ਬਾਰਾਂ ਵਜੇ, ਇੱਕ ਵਜੇ ਸਾਨੂੰ ਕੋਈ ਹੈ, ਜਦ ਕਿ ਪੰਜਾਬੀ ਲੇਬਰ ਇਹ ਕਰਨਾ ਕੰਮ ਨਹੀਂ ਕਰਦੀ, ਕਿਉਂਕਿ ਪੰਜਾਬੀ ਲੇਬਰ ਜਿਹੜਾ ਟਾਈਮ ਟੇਬਲ ਭਾਲਦੀ ਹੈ, ਉਹ ਜਦੋਂ ਤੱਕ ਸਾਡੀ ਅ, ਮੰਡੀ ਦੇ ਵਿੱਚ ਟਾਈਮ ਟੇਬਲ ਹੈ ਨਹੀਂਗਾ। ਤਾਂ ਇਸ ਦੇ ਮੱਦੇਨਜ਼ਰ ਰੱਖਦੇ ਜਿਹੜਾ ਮਜ਼ਦੂਰਾਂ ਦਾ ਕੰਮ ਦਾ ਤਾਂ ਨੁਕਸਾਨ ਪਊਗਾ ਪਊਗਾ। ਜਿਹੜਾ ਇੱਕ ਦੁਕਾਨ ਦੇ ਵਿੱਚੋਂ ਅਸੀਂ ਘ- ਘੱਟੋ ਘੱਟ ਵੀ ਇੱਕ ਲੱਖ ਲੱਖ ਰੁਪਈਆ ਅਸੀਂ ਅ, ਪ੍ਰਵਾਸੀਆਂ ਨੂੰ ਭੇਜਿਆ ਹੋਇਆ ਵੀ ਬੰਦੇ ਆਉਣ ਵਾਸਤੇ, ਉਹ ਸਾਡਾ ਮਰੂਗਾ। ਤੁਸੀਂ ਇਹ ਲਾ ਲਓ, ਡੇਢ ਸੌ ਦੁਕਾਨ ਹੈ ਜੀ, ਡੇਢ ਸੌ ਦੁਕਾਨ ਦਾ ਸਾਡੀ ਮੰਡੀ ਦਾ ਕਿੰਨਾ ਪੈਸਾ ਹੋਊਗਾ ਔਰ ਜੇ ਪੂਰੇ ਪੰਜਾਬ ਦਾ ਕਿੰਨਾ ਪੈਸਾ ਹੋਊਗਾ ਜੀ, ਤੁਸੀਂ ਆਪ ਹਿਸਾਬ ਲਾ ਲਓ ਕਿੰਨਾ ਪੈਸਾ ਹੋਊਗਾ। ਅਰਬਾਂ ਖਰਬਾਂ ਰੁਪਈਆ ਜਿਹੜਾ ਪੰਜਾਬ ਦਾ ਨੁਕਸਾਨ ਦੇ ਵਿੱਚ ਜਾਊਗਾ, ਤਾਂ ਕਿ ਆਪਣਾ ਆਹ ਕਿਸਾਨ ਵੀ ਰੁਲੂਗਾ, ਆੜ੍ਹਤੀਆ ਵੀ ਰੁਲੂਗਾ, ਨੰਬਰਦਾਰ ਵੀ, ਮਜ਼ਦੂਰ ਵੀ ਰੁਲੂਗਾ।